ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਸੱਸੂ ਜੀ ਮੈਨੂੰ ਪੁੱਛਣ ਲੱਗੀ, ਨੂੰਹੇ ਪੇਕਿਆਂ ਤੋਂ ਦਾਜ ਕੀ ਲਿਆਈ? ਸੱਸੂ ਜੀ ਮੈਨੂੰ ਪੁੱਛਣ ਲੱਗੀ, ਨੂੰਹੇ ਪੇਕਿਆਂ ਤੋਂ ਦਾਜ ਕੀ ਲਿਆਈ? ਸੱਸੂ ਜੀ ਮੈਨੂੰ ਨਾ ਪੁੱਛਿਓ, ਮੇਰੇ ਬੁੱਢੇ ਜਿਹੇ ਬਾਪ ਦੀ ਕਮਾਈ। ਸੱਸੂ ਜੀ ਮੈਨੂੰ ਨਾ ਪੁੱਛਿਓ, ਮੇਰੇ ਬੁੱਢੇ ਜਿਹੇ ਬਾਪ ਦੀ ਕਮਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਨਣਦ ਮੈਨੂੰ ਪੁੱਛਣ ਲੱਗੀ, ਭਾਬੀ ਪੇਕਿਆਂ ਤੋਂ ਦਾਜ ਕੀ ਲਿਆਈ? ਨਣਦ ਮੈਨੂੰ ਪੁੱਛਣ ਲੱਗੀ, ਭਾਬੀ ਪੇਕਿਆਂ ਤੋਂ ਦਾਜ ਕੀ ਲਿਆਈ? ਨਣਾਂ ਨੇ ਮੈਨੂੰ ਨਾ ਪੁੱਛ ਨੀ, ਮੇਰੇ ਨਿੱਕੇ ਜਿਹੇ ਵੀਰ ਦੀ ਕਮਾਈ। ਨਣਾਂ ਨੇ ਮੈਨੂੰ ਨਾ ਪੁੱਛ ਨੀ, ਮੇਰੇ ਨਿੱਕੇ ਜਿਹੇ ਵੀਰ ਦੀ ਕਮਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਜਠਾਣੀ ਮੈਨੂੰ ਪੁੱਛਣ ਲੱਗੀ, ਦੱਸ ਪੇਕਿਆਂ ਤੋਂ ਦਾਜ ਕੀ ਲਿਆਈ? ਜਠਾਣੀ ਮੈਨੂੰ ਪੁੱਛਣ ਲੱਗੀ, ਦੱਸ ਪੇਕਿਆਂ ਤੋਂ ਦਾਜ ਕੀ ਲਿਆਈ? ਜਠਾਣੀ ਮੈਨੂੰ ਨਾ ਪੁੱਛ ਨੀ, ਤੂੰ ਸ਼ਰੀਕਾਂ ਵਾਲੀ ਕਰਕੇ ਵਖਾਈ। ਜਠਾਣੀ ਮੈਨੂੰ ਨਾ ਪੁੱਛ ਨੀ, ਤੂੰ ਸ਼ਰੀਕਾਂ ਵਾਲੀ ਕਰਕੇ ਵਖਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ। ਦੁਪੱਟਾ ਮੇਰਾ ਅੰਬ ਰਸੀਆ, ਉੱਤੇ ਨੈਣਾਂ ਨੇ ਪ੍ਰੀਤ ਬੜੀ ਲਾਈ।